ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਜਿਵੇਂ ਤੁਸੀਂ ਹੁਣ ਪਿਛਲੇ ਬਲੌਗਾਂ 'ਚ ਦੇਖਿਆ ਹੀ ਹੈ ਹਨਾ, ਵੀ ਇਹ ਅਸੀਂ ਭਾਈ ਚੱਲੇ ਤੇ ਅੱਜ ਭੈਣ ਕੋਲ ਨੂੰ, ਭੈਣ ਦੀ ਉਹਨਾਂ ਦੀ ਹੈਗੀ ਹੈ ਭਾਈ ਐਨੀਵਰਸਰੀ ਹਨਾ। ਸੋ ਤਾਂ ਕਰਕੇ ਭਾਈ ਸਾਰੀ ਫੈਮਿਲੀ ਸਾਡੀ ਚੱਲੀ ਹੈ ਜੀ ਭੈਣ ਕੋਲ ਨੂੰ। ਗਰਮੀ ਦੇਖ ਲਓ ਤੁਸੀਂ, ਉੱਦਾਂ ਹੜ੍ਹ ਆਏ ਪਏ ਆ ਹਨਾ, ਮੀਂਹ ਬਥੇਰੇ ਪਈ ਜਾਂਦੇ ਆ, ਪਰ ਗਰਮੀ ਫੇਰ ਨਹੀਂ ਘਟਦੀ ਮੈਨੂੰ। ਪਰ ਕੁਦਰਤੀ ਉਹ ਭਾਈ ਗਰਮੀ ਉੱਦਾਂ ਵੀ ਜ਼ਿਆਦਾ ਆਉਂਦੀ ਆ। ਆਹ ਦੇਖ ਸਕਦੇ ਤੁਸੀਂ ਗਰਮੀ ਕੇ ਭਿੱਜੇ ਪਏ ਹਨਾ। ਤੇ ਤਿਆਰੀ ਹੋ ਗਈ ਜੀ ਸਾਰੀ, ਸਾਰੇ ਹੋ ਗਏ ਰੈਡੀ। ਆਪਾਂ ਨੇ ਵੀ ਭਾਈ ਕੱਢ ਲਈ ਜਿੰਨੀ ਕੁ ਟੌਰ ਕੱਢ ਸਕਦੇ ਤੇ ਹੈਂ। ਤੇ ਮੈਡਮਾਂ ਵੀ ਉੱਧਰ ਭਾਈ ਰੈਡੀ ਹੋ ਰਹੀਆਂ, ਹੋਏ ਗਈਆਂ ਤਕਰੀਬਨ ਬਸ। ਬਾਕੀ ਹੁਣ ਜਾ ਕੇ ਦੇਖਦੇ ਆਪਾਂ ਸਾਰੇ ਹੋ ਗਏ ਰੈਡੀ ਕਿਵੇਂ ਆ। ਮੰਮੀ ਦੀ ਡਿਊਟੀ ਲੱਗੀ ਹੋਈ ਆ ਨਿਆਣਿਆਂ ਪਰ, ਤੁਹਾਨੂੰ ਪਤਾ ਹੀ ਆ ਮਾਤਾ ਸਾਡੀ ਥੋੜ੍ਹੀ ਲੇਟ ਹੀ ਹੋ ਜਾਂਦੀ ਤਿਆਰ ਹੁੰਦੇ ਹੁੰਦੇ ਹਨਾ, ਕਿਉਂਕਿ ਪਹਿਲਾਂ ਨਿਆਣੇ ਤਿਆਰ ਕਰਨੇ ਬਾਈ ਜੀ ਬਹੁਤ ਔਖੇ ਆ। ਨਿਆਣੇ ਕਿਤੇ ਜਿੰਨਾ ਟਾਈਮ ਸਮਝ ਲਓ ਇੱਕ ਬੰਦੇ ਨੂੰ ਆਪ ਤਿਆਰ ਹੋਣ ਨੂੰ ਲੱਗਦਾ, ਉਨਾ ਹੀ ਇੱਕ ਨਿਆਣਾ ਟਾਈਮ ਲੈ ਲੈਂਦਾ। ਹੁਣ ਨਿਆਣੇ ਦਾ ਸਿਰ ਬਾਹੂ ਤਾਂ ਨਹੀਂ ਨਿਆਣੇ ਟਿਕਦੇ, ਨੂਰ ਵਰਗੀ ਕਿੱਥੇ ਟਿਕ ਕੇ ਬਹਿੰਦੀ ਹੈ ਨਾ। ਤੇ ਚਲੋ ਫੇਰ ਵੀ ਹੋ ਗਏ ਸਾਰੇ ਰੈਡੀ। ਫੋਨ ਉੱਧਰੋਂ ਆ ਗਿਆ ਸਾਨੂੰ ਵੀ ਭਾਈ ਆ ਜਾਓ ਹੁਣ ਟਾਈਮ ਹੋ ਗਿਆ ਕਾਫੀ। ਅਸੀਂ ਥੋੜ੍ਹਾ ਤੁਹਾਨੂੰ ਪਤਾ ਕੰਮਕਾਰ ਕਰਕੇ ਕੁਛ ਇੱਦਾਂ ਹੈ ਜੀ ਵੀ ਸਮਾਨ ਵੀ ਜਿਹੜਾ ਸਮਝ ਲਓ ਵੀ ਪ੍ਰੋਗਰਾਮ ਉਹਨਾਂ ਦਾ, ਸਮਾਨ ਦੀ ਟੈਨਸ਼ਨ ਸਾਨੂੰ ਹੈ, ਤਾਂ ਕਰਕੇ ਵੀ ਅਸੀਂ ਕੁਛ ਲੇਟ ਹੋ ਗਏ ਹੈ ਨਾ। ਅਤੇ ਸਮਾਨ ਮੈਂ ਤਕਰੀਬਨ ਲੈ ਆਇਆ ਸਾਰਾ, ਉਹ ਹੁਣ ਤੁਹਾਨੂੰ ਅੱਗੇ ਵੀਡੀਓ 'ਚ ਦਿਖੇ ਜਾਣਾ ਹੈ ਨਾ। ਕੇਕ ਵੀ ਲੈ ਲਿਆ ਆਪਾਂ ਨੇ ਅਤੇ ਗੁਲਾਬ ਜਾਮਣਾ ਲਿਆਂਦੀਆਂ ਹੈ ਨਾ, ਅਤੇ ਆਪਣਾ ਸਮੋਸੇ ਲਿਆਂਦੇ। ਸਮਾਨ ਆਪਣੇ ਵੱਲੋਂ ਸਾਰਾ ਰੈਡੀ ਆ ਜਿਹੜਾ ਉੱਥੇ ਨੂੰ ਲੈ ਕੇ ਜਾਣਾ। ਪ੍ਰਾਹੁਣਾ ਸਾਹਿਬ ਹੁਣ ਫੋਨ ਤਾਂ ਹੀ ਕਰੀ ਜਾਂਦੇ ਬੈਠੇ, ਉਹਨਾਂ ਨੂੰ ਕਿਆ ਟੈਨਸ਼ਨ ਆ ਕੋਈ ਹੈ, ਸਮਾਨ ਸਾਰਾ ਇੱਧਰ ਤੋਂ ਜਾਣਾ ਹੈ। ਨਹੀਂ ਇਹੋ ਜਿਹੀ ਗੱਲ ਨਹੀਂ ਹੈ ਕਿਤੇ ਦੂਜੇ ਪਾਸੇ ਨੂੰ ਨਾ ਪ੍ਰਾਹੁਣਾ ਵੀ ਕਿਤੇ ਗੁੱਸਾ ਨਾ ਕਰ ਜਾਵੇ ਸਾਡਾ ਵੀ ਭਾਈ ਐਂ ਕਹੀ ਜਾਂਦਾ ਵੀ ਸਮਾਨ ਮੈਂ ਲੈ ਕੇ ਗਿਆ। ਪ੍ਰਾਹੁਣਾ ਸਾਹਿਬ ਨੂੰ ਥੋੜ੍ਹਾ ਜਿਹਾ ਹੈਗਾ ਦਾ ਕੰਮ
ਉਧਰ ਸਮਾਨ ਵੀ ਸਹੀ ਨਹੀਂ ਮਿਲਦਾ ਥੋੜਾ ਜਿਹਾ,
ਸਾ ਸਮਾਨ। ਹਾਂ, ਇੱਧਰ ਸਾਡੇ ਇੱਕ ਦੋ ਦੁਕਾਨਾਂ ਜਮਾਂ ਹੀ ਫਰੈਸ਼ ਮਾਲ ਐਨ ਵਧੀਆ ਮਿਲ ਜਾਂਦਾ ਅਤੇ ਹਾਂ ਉੱਥੋਂ ਕ ਫਿਰ ਸਮਾਨ ਲਿਆ, ਤਾਂ ਕਰਕੇ ਪ੍ਰਾਹੁਣਾ ਕਹਿੰਦਾ ਯਾਰ ਵੀ ਤੂੰ ਹੀ ਲਿਆਈ ਮੇਰੇ ਤੇ ਭਾਈ ਆ ਕੇ ਪੈਸੇ ਲੈ ਲਈ।
ਉਹਨਾਂ ਨੂੰ ਦੂਰ ਪੈ ਜਾਂਦਾ ਫਰੈਸ਼ ਮਾਲ।
ਅਤੇ ਇਹੋ ਜਿਹੀ ਗੱਲ ਨਹੀਂ ਆ ਕਿਤੇ ਤੁਸੀਂ ਐਂ ਨਾ ਸਮਝੋ ਵੀ ਕਿਤੇ ਬਿੰਦਾ ਹੀ ਲੈ ਕੇ ਗਿਆ ਸਾਰਾ ਕੁਛ, ਇਹੋ ਜਿਹੀ ਕੋਈ ਚੱਕਰ ਨਹੀਂ ਹੈਗਾ। ਅਤੇ ਮੈਡਮ ਭਾਈ ਤਿਆਰ ਹੋ ਕੇ ਆ ਗਈ ਮੇਰੀ, ਹੈਂ ਕਮਾਲ ਹੀ ਹੋ ਗਈ। ਨਹੀਂ ਮੈਨੂੰ ਤਾਂ ਐਂ ਤਾਂ ਵੀ ਜਾ ਕੇ ਉੱਥੇ ਤਿਆਰ ਕਰਨੀ ਪੈਣੀ ਆ, ਕਹਿ ਕੂ ਕੇ ਵੀ ਭਾਈ ਚਲੋ ਚਲੋ ਚਲੋ, ਹੈਂ ਹੋ ਗਈ ਪਰ ਤਿਆਰ। ਆ ਜਾਓ ਫਿਰ ਮਿਲਦੇ ਆ ਜੀ ਇੱਧਰ। ਲੈ ਭਾਈ ਅੱਜ ਤਾਂ ਟੌਰ ਕੱਢ ਲਈ ਪੂਰੀ ਹੈ ਮੈਡਮ ਨੇ, ਕਿਆ ਬਾਤ ਹੈ, ਮੇਰੇ ਕਹੇ ਦੇ ਬਿਨਾਂ ਹੀ ਆ ਗਈ। ਫਿਰ ਮੈਂ ਤਾਂ ਕਿਹਾ ਵੀ ਮੈਨੂੰ ਜਾ ਕੇ ਰੈਡੀ ਕਰਨੀ ਪੈਣੀ ਹੈ। ਹੈਂ ਹਾਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਇਹ ਕੰਡੀਸ਼ਨ ਇਹ ਜੀ ਚੱਲਦੀ ਹੈ, ਬੜਿਆਂ ਦਾ ਕਹਿਣਾ ਕੁਛ ਐਦਾਂ ਹੁੰਦਾ ਵੀ ਇੰਨਾ ਹਾਰ ਸ਼ਿੰਗਾਰ ਨਹੀਂ ਕਰੀਦਾ ਹੁੰਦਾ ਇਹ ਸਿਚੁਏਸ਼ਨ 'ਚ ਆ ਕੇ ਥੋੜਾ ਜਿਹਾ।
ਹਾਂ
ਮੈਂ ਲਿਪਸਟਿਕ ਲਾਉਣ ਤੇ ਹੀ ਮਨਾ ਕਰਿਆ ਹੋਇਆ ਸੀਗਾ, ਮੈਂ ਕਿਹਾ ਚਲੋ ਅੱਜ ਥੋੜਾ ਜਿਹਾ ਕਰ ਲੈਂਦੇ ਆ।
ਨਹੀਂ ਚੱਲ ਵੈਸੇ ਥੋੜਾ ਉਹ ਜਮਾਂ ਹੀ, ਹਾਂ ਲਸਣ ਲੈ ਲੂੰਗੇ ਨਾਲ।
ਲਸਣ ਲੁਸਣ ਲੈ ਲੈਣਾ। ਹਾਂ, ਪਤਾ ਕਿਆ, ਦੇਖੋ ਹੁਣ ਬੜੇ ਕੁਝ ਕਹਿੰਦੇ, ਕੁਝ ਸੋਚ ਕੇ ਹੀ ਕਹਿੰਦੇ ਆ। ਉਧਰ ਮਾਂ ਦਾ ਬਹੁਤ ਫੋਨ ਆਏ ਵੀ ਝਾਂਜਰਾਂ ਖਲਵਾਓ ਹਨਾ, ਕੁਝ ਸੋਚ ਕਿਸੇ ਬੰਦੇ ਦੀ ਕੁਝ ਸੋਚ ਹੁੰਦੀ ਨਹੀਂ, ਆਪਾਂ ਨੀ ਕਿਸੇ ਨੂੰ ਜ਼ਿਆਦਾ ਕੁਝ ਕਹਿ ਦਿੰਦੇ।
ਨਹੀਂ ਨਹੀਂ ਉਹ ਤਾਂ ਹੈ। ਹੂੰ ਹੂੰ ਬਿਲਕੁਲ ਹਾਂ।
ਕਿਸੇ ਨੂੰ ਪਿਆਰ ਆ, ਕਿਸੇ ਨੂੰ ਪਿਆਰ ਆ, ਕੰਸਰਟ ਆ ਵੀ ਜੋ ਸਾਡੇ ਨਾਲ ਬੀਤੀ ਤੁਹਾਡੇ ਨਾਲ ਨਾ ਹੋਵੇ, ਆਹ ਗੱਲ ਹੋ ਜਾਂਦੀ ਆ।
ਨਹੀਂ ਨਹੀਂ ਸੋਚ ਵੀ ਸੋਚ ਵੀ ਬਿਲਕੁਲ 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 ਹਾਂ। ਨਹੀਂ ਚਾਹੀਦਾ ਵੀ ਆਹ ਆਹ ਟਾਈਮ 'ਚ ਆ ਕੇ ਥੋੜਾ ਪਰਹੇਜ਼ ਜ਼ਰੂਰੀ ਆ।
ਹਾਂ, ਇਸ ਕਰਕੇ ਤੇ ਮੈਂ ਕਿਹਾ ਚਲੋ ਅੱਜ ਕਈ ਦਿਨਾਂ ਬਾਅਦ ਤਾਂ ਮੈਂ ਕਿਹਾ ਤੁਸੀਂ ਫੇਰ ਬੋਲਣ ਲੱਗ ਗਏ, ਉਦਣ ਕਹਿੰਦੇ ਸੋਹਣੀ ਨੀ ਲੱਗਦੀ।
ਹਾਂ ਤੇ
ਮੈਂ ਕਿਹਾ ਚੱਲ ਅੱਜ ਲਗਾ ਲੈਂਦੀ ਆ, ਕੋਈ ਨੀ।
ਹੂੰ
ਵੈਸੇ ਜਾਣਾ ਤਾਂ ਬਾਹਰ ਆ ਕਰਨਾ।
ਉਹ ਮਾੜਾ ਮੋਟਾ ਤਾਂ ਫਿਰ ਵੀ ਚਲੋ ਕਰਨਾ ਹੀ ਪੈਂਦਾ। ਚਲੋ ਸਿਆਣਿਆਂ ਦੀ ਆਪਣੀ ਜਗ੍ਹਾ ਗੱਲ ਸਹੀ ਆ, ਹੈਨਾ, ਉਹਨਾਂ ਨੇ ਰੋਕਣਾ ਜਿਹੜੇ ਕੰਮਾਂ ਤੋਂ, ਪਰ ਥੋੜਾ ਬਹੁਤਾ ਤਾਂ ਫਿਰ ਕਰਨਾ ਹੀ ਪੈਂਦਾ। ਜੇ ਜਮਾਂ ਹੀ ਜੇ ਸਿੰਪਲ ਰਹੀਏ ਫਿਰ ਕਹੀ ਜਾਂਦੇ ਆ ਭਾਈ ਜਮਾਂ ਹੀ ਸਿੰਪਲ ਆ, ਹਨਾ, ਕੁਛ ਲਾਏ ਪਾਏ ਕਰੋ, ਫੇਰ ਦੂਏ ਪਾਸੇ ਨੂੰ ਹੋਵੇ।
ਹਾਂ ਹਾਂ,
ਉਹ ਕਿੱਧਰ ਕਿੱਧਰ ਅਸੀਂ ਗੱਲਾਂ ਸੁਣੀਏ।
ਕੋਈ ਗੱਲ ਨੀ, ਚੱਲੀ ਜਾਂਦਾ ਹੁੰਦਾ। ਵੈਸੇ ਤੁਸੀਂ ਦਾ ਸੂਟ ਸੋਹਣਾ।
ਵੈਸੇ ਤਾਂ ਅਸੀਂ ਕਿਸੇ ਦੀ ਸੁਣਦੇ ਨਹੀਂ ਵੈਸੇ ਤਾਂ।
ਨਹੀਂ, ਪਰਫਿਊਮ ਵਗੈਰਾ ਤੇ ਕਹਿੰਦੇ ਹੁੰਦੇ ਵੀ ਇਹੋ ਜਿਹੀ ਚੀਜ਼ਾਂ ਨਾਲ ਹਵਾ ਆ ਜਾਂਦੀ, ਇਹੋ ਜਿਹੀ ਚੀਜ਼ ਤੇ ਕਹਿੰਦੇ, ਲਿਪਸਟਿਕ ਵਗੈਰਾ ਤੇ ਤਾਂ ਨਹੀਂ ਕੁਛ ਕਹਿੰਦੇ।
ਪਰਫਿਊਮ
ਕੋਈ ਵੀ ਸ਼ਿੰਗਾਰ ਦਾ ਸਮਾਨ ਨਹੀਂ ਕਰਨਾ। ਮੈਂ ਤਾਂ ਚੂੜੀਆਂ ਫੇਰ ਮੈਂ ਤਾਂ ਚੂੜੀਆਂ ਵੀ ਪਾਈਆਂ ਵੀ ਤੇ ਚੂੜੀਆਂ ਵੀ ਖਲਵਾਈਆਂ।
ਸ਼ਿੰਗਾਰ ਦਾ ਨਹੀਂ ਹੁੰਦਾ, ਇਹ ਕਹਿੰਦੇ ਵੀ ਇਹ ਚੀਜ਼ ਦਾ ਨਹੀਂ ਹੁੰਦਾ। ਕਹਿੰਦੇ ਵੀ ਜਿਹੜਾ ਆਪਾਂ ਪਰਫਿਊਮ ਵਗੈਰਾ ਕਹਿੰਦੇ ਬਾਹਰੋਂ ਮਾੜੀਆਂ ਹਵਾ ਆਉਂਦੀਆਂ ਨੇ, ਇਹ ਨਹੀਂ ਪਾਉਣੀ ਚਾਹੀਦੀ।
ਹਾਂ ਉਹ ਕੋਈ ਚੱਕਰ ਨਹੀਂ, ਕੁਛ ਨਹੀਂ ਹੁੰਦਾ, ਮੈਂ ਲਾਇਆ ਵਾ।
ਚਲੋ ਹੁਣ
ਮੈਂ ਵੀ ਲਾਇਆ ਵਾ।
ਓ ਯਾਰ ਰਵਿੰਦਰ, ਦੇਖੋ ਮੈਂ ਤੁਹਾਨੂੰ ਕਹਿੰਦੀ, ਮੈਂ ਨਹੀਂ ਮੰਨਦੀ, ਮੈਂ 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 ਮੰਨਦੀ ਨਹੀਂ।
ਉਹ ਕੰਡੀਸ਼ਨ ਦੇ ਹਿਸਾਬ ਗੱਲ ਆ।
ਦੇਖੋ ਮੈਂ ਮੰਨਦੀ ਬਾਬਿਆਂ ਨੂੰ ਵਾਲੇ ਨੂੰ, ਮੈਨੂੰ ਪਤਾ ਹੈ ਉਹਨਾਂ ਦੇ ਮੂਹਰੇ ਕੁਝ ਵੀ ਨਹੀਂ ਹੋ ਸਕਦਾ, ਠੀਕ ਆ, ਆਪਾਂ ਨੂੰ ਪਤਾ ਹੈ।
ਹਾਂ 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 ਬਿਲਕੁਲ।
ਪਰ ਹੁਣ ਕਹਿ ਦਿੰਦੇ ਨੇ ਬੜੇ ਦਾ ਖਿਆਲ ਰੱਖਣਾ, ਬਸ ਕਿਆ ਗੱਲ ਉਹ ਕਿਸੇ ਉਹਨਾਂ ਦਾ ਕੁਛ ਆਪਣਾ ਕੁਛ ਕੱਸ ਗਿਆ,
ਆਹੋ ਨਹੀਂ ਨਹੀਂ ਸਹੀ ਗੱਲ ਆ।
ਅਗਲੇ
ਬਸ ਆਹ
ਹਾਂ
ਦਾ ਵੀ ਅਗਲੇ ਦਾ ਕਹਿਣਾ ਵੀ ਜ਼ਰੂਰੀ ਹੈ, ਕੋਈ ਮਜਬੂਰੀ ਉਹ ਹੁੰਦੀ ਤਾਂ ਹੀ ਅਗਲਾ ਕਹਿੰਦਾ।
ਚੀਜ਼। ਅਗਲੇ ਦੇ ਮੰਮੀ ਬੀਤੀ ਵੀ ਹੋਣੀ ਆ,
ਫਿਕਰ ਹੁੰਦਾ ਏ, ਬੀਤੀ ਵੀ ਹੁੰਦੀ ਆ ਭਾਈ,
ਹੂੰ ਬਿਲਕੁਲ
ਤਾਂ ਹੀ ਤਾਂ ਕਹਿੰਦੇ ਆ ਆਪਣਾ ਕਿਹੜੇ ਕੁਛ ਕੱਸ ਗਿਆ,
ਤਾਂ ਹੀ ਕਹਿੰਦਾ ਕੋਈ, ਮੰਨਣੀ ਪੈਂਦੀ ਹੈ।
ਇਹ ਤਾਂ ਹੈ।
ਆਪਣਾ ਕੁਛ ਕੱਸਿਆ ਨਹੀਂ ਹੈਗਾ।
ਹਾਂ, ਮੰਨਣੀ।
ਹੂੰ ਇਹ ਤਾਂ ਹੈ, ਇਹ ਤਾਂ ਹੈ।
ਮੰਮੀ ਦੇ ਹੱਥ ਦੇਖੋ ਤੁਸੀਂ।
ਬਾਈ ਮਾਂ ਜੀ ਵਾਹ, ਮਾਤਾ ਨੇ ਵੀ ਸਾਡੀ ਨੇ ਬਹਿ ਜਾ ਬਹਿ ਜਾ ਕਰਾਈ ਪਈ ਆ ਅੱਜ ਕਹਾਣੀ ਨਵੀਆਂ ਚੂੜੀਆਂ ਫਿਰ ਹੈ
ਨਵੀਆਂ ਹੋਰ ਕਿਆ, ਜੇ ਲਈਆਂ ਇਹ ਨਿਆਣੇ ਲੈ ਕੇ ਦਿੱਤੀ ਫਿਰ ਤਾਂ ਪਾਉਣੀਆਂ ਹੀ ਆ।
ਪਾਉਣੀਆਂ ਤਾਂ ਬਣਦੀਆਂ ਹੀ ਆ, ਗੱਲ ਵੀ ਸਹੀ ਆ।
ਹੋਰ ਕਿਆ, ਇਹ ਹੁਣ ਅੰਦਰ ਰੱਖ ਕੇ ਕਰਨਾ ਪੇਟੀਆਂ ਚ ਅਲਮਾਰੀਆਂ ਚ ਜਾਂ ਪਾਈਓ ਨਾ।
ਹਾਂ ਜੇ ਚੀਜ਼ ਲਈ ਆ ਤਾਂ ਪਾਓ, ਠੀਕ ਹੈ।
ਹੋਰ ਜੇ ਸ਼ੌਂਕ ਨੂੰ ਲਿਆ ਕੇ ਦਿੱਤੀ ਨਿਆਣੇ ਨੇ ਵੀ ਆਹ ਸ਼ੌਂਕ ਆ ਮੰਮੀ ਨੂੰ, ਤਾਂ ਮੰਮੀ ਨੇ ਪਾ ਲਈਆਂ।
ਹਾਂ ਨਾ ਠੀਕ ਆ। ਹਾਂ
ਚਲੋ ਹੁਣ ਆਪਾਂ ਨੇ
ਹੋਰ ਕੀ।
ਹਾਂ ਸੂਟ ਵੀ ਮਾਤਾ ਨੂੰ ਦੇਖ ਲੈ ਚਮਕੌਰ ਸਾਹਿਬ ਤੇ ਦਵਾਇਆ ਤਾਂ ਹੈਂ।
ਕੇਕ ਵੀ ਲੈਣਾ ਹੈ ਨਾ। ਹਾਂ, ਸ਼ਹੀਦਾਂ ਦੀ
ਹਾਂ
ਹਾਂ, ਇਹ ਚਮਕੌਰ ਸਾਹਿਬ ਵਾਲਾ ਸੂਟ ਹੈ।
ਧਰਤੀ ਤੇ।
ਵਧੀਆ ਲੱਗਦਾ ਸੂਟ ਐਨ।
ਹਮ, ਵਧੀਆ ਲੱਗਦਾ ਮੈਨੂੰ।
ਹੋਰ
ਤੇ ਬਾਕੀ ਭਾਈ ਸਾਡੀ ਹੁਣ ਤਿਆਰੀ ਆ ਜੀ ਸਾਰੀ।
ਸਾਡੀ ਨੂਰ ਵੀ ਦੇਖ ਲਓ, ਨੂਰ ਵੀ ਦੇਖ ਲਓ।
ਹੈਂ ਨੂਰੂ ਪੁੱਤ ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ ਇੱਧਰ ਨੂੰ,
ਹੱਥ ਜੋੜ ਕੇ, ਹੱਥ ਜੋੜ।
ਸਤਿ ਸ੍ਰੀ ਅਕਾਲ।
ਬਿੰਦੀ ਦੇ ਲੈ ਕਿੱਥੇ ਲਾਈ ਵੀ ਆ।
ਬਿੰਦੀ ਕਿੱਥੇ ਤੇਰੀ?
ਮੈਂ ਤਾਂ ਹਜੇ ਲੱਭਣ ਡਈ ਆ ਕਿਹੜੀ ਲਾਵਾਂ, ਉਹਨੇ ਪਹਿਲਾਂ ਹੀ ਲਾ ਲਈ।
ਬਿੰ
ਹੋਰ ਉਹ ਲਾ ਕੇ ਬੈਠ ਗਈ।
ਮੈਂ ਕਾਲੀ ਬਿੰਦੀ ਦੇਖਦੀ ਆ, ਮੈਂ ਕਿਹਾ ਲੱਭੀ ਹੋਣੀ ਪੂਰੀ ਫੋਟੋ ਉਹਦੇ ਵਿੱਚ, ਉਹਨੇ ਲਾ ਵੀ ਲਈ ਨੀ।
ਠੀਕ ਆ ਫਿਰ। ਹਾਂ
ਉਹਨੇ ਲਾ ਵੀ ਲਈ ਕੱਢ ਕੇ।
ਠੀਕ ਆ, ਅਗਲੀ ਕਹਿੰਦੀ
ਦਾਦੀ ਦੇ ਸੂਟ ਦਾ ਮੈਚ ਕਰਕੇ।
ਉਹਨੂੰ ਪਤਾ ਹੈ ਵੀ ਹਾਂ ਭਾਈ ਕਿਹੜੀ ਮੇਰੇ ਕੋਲ ਵਧੀਆ ਲੱਗੂਗੀ।
ਹੋਰ
ਉਹ ਕਹਿੰਦੀ ਮੈਂ ਦਾਦੀ ਕੋਲ ਤਾਂ ਰਹਿਣਾ, ਦਾਦੀ ਨਾਲੇ ਮੈਚਿੰਗ ਕਰ ਲਵਾਂ।
ਮੈਂ ਕਹਿੰਦਾ ਅੱਧੀਆਂ ਬਿੰਦੀਆਂ ਦਾ ਇਹ ਮੁਕਾ ਦਿੰਦੀ ਕੰਧਾਂ ਪਰ ਲਾ।
ਹੋਰ ਬਿੰਦੀਆਂ ਬਹੁਤ ਖਰਾਬ ਕਰਦੀ।
ਕੱਲ ਦਸ ਵਾਲਾ ਪੱਤਾ ਲਿਆ ਦੁਕਾਨ ਤੇ, ਉੱਥੇ ਲਾਈ ਕੰਧ ਉੱਤੇ ਸਾਰਾ।
ਕੰਧ ਪਰ ਲਾਈ ਕੁਛ, ਸਵੇਰੇ ਚੂੜੀ ਪਰ ਲੱਗੀ। ਮੈਂ ਕਿਹਾ ਬਿੰਦੀ ਕਿੱਥੇ? ਮੈਂ ਕਿਹਾ ਆ ਤਾਂ ਬਿੰਦੀ ਲਾਈ, ਫਿਰ ਦੇਖਿਆ ਵੀ ਹਾਂ ਸੱਚੀ
ਹਾਂ।
ਉਹ ਤਾਂ ਧੋਖਾ ਹੋ ਗਿਆ, ਨਾਲ ਆ ਗਈ, ਸਾਰੀਆਂ ਕੰਧ ਤੇ ਹੀ ਲੱਗੀਆਂ ਵੀ ਐ ਉੱਥੇ।
ਲੱਗੀ ਵੀ।
ਉਹਦੇ ਅੱਖ ਦੋ ਪੁੱਤ ਲਾ ਤਾਂ ਦੋ ਲਈਆਂ ਤਾਂ ਲਾ ਲੀਆਂ ਅੱਖ ਪਰੇ
ਦੋ ਲਾ ਲੀਆਂ। ਹੋਰ ਲਾ ਲੀਆਂ ਦੋ।
ਗੱਬੇ ਲਾ। ਹਜੇ ਇਹਨੂੰ ਪਤਾ ਨਹੀਂ ਹੈ, ਕੰਧਾਂ ਪਰੇ ਲਾਉਂਦੀ ਫਿਰੀ ਜਾਂਦੀ ਲੱਡੂ ਜਿਹਾ।
ਕਹਿਣ ਦਾ ਹੀ ਗੱਲ ਤਾਂ ਇਹੀ ਜਿਹੀ ਆ।
ਫਿਰ ਹੁਣ ਕੀ
ਤੇ
ਨਾ ਪੁੱਤ, ਬਚ ਬਚ, ਸਾਰੀ ਲੜਾਈ
ਕਰਨਾ ਕੇਕ ਕੁੱਕ ਦਾ?
ਹੁਣ ਕੇਕ ਦਾ ਤਾਂ ਕੇਕ ਤਾਂ ਮੈਂ ਵੈਸੇ ਲਿਆ ਆਇਆ ਤਾਂ ਹੈਨਾ, ਕੇਕ ਦੀ ਵੀਡੀਓ ਉੱਥੇ ਬਣਾ ਲਈ ਤੀ, ਹੁਣ ਵਿੱਚ ਐਡ ਕਰ ਦੇਣੀ ਆਪਾਂ।
ਜਾਂਦੀ ਆ।
ਹਾਂ।
ਤੇ ਬਾਕੀ ਉਹ ਮਠਿਆਈ ਮਠਿਊਈ ਕਿੱਥੇ ਭਾਈ, ਉਹ ਵੀ ਚੱਕੋ ਸਮਾਨ ਸਾਰਾ।
ਨਾ ਤੁਸੀਂ ਕਿਹੜੀ ਖੁਸ਼ੀ ਚ ਇੰਨੀ ਟੌਰ ਕੱਢੀ ਆ?
ਪਈ ਐ, ਲਿਆਂਦੀ ਸਮਾਨ ਤਾਂ ਪਈ ਐ, ਕੱਢ ਲੈਂਦੇ।
ਉਹ ਮੈਂ ਕਿੱਥੇ ਟੌਰ ਕੱਢੀ ਵੀ, ਲੈ ਦੱਸ ਹੱਦ ਹੋ ਗਈ, ਮੈਂ ਕਾਹਦੀ ਟੌਰ ਕੱਢੀ ਆ, ਕੱਪੜੇ ਹੀ ਪਾਏ ਸਿੰਪਲ।
ਮੰਨਦੇ ਨਹੀਂ ਤੇ ਉਦਣ ਇਹ ਜੀ ਟੌਰ ਲੈਣੀ ਬਈ, ਮੈਨੂੰ ਦੱਸੋ ਕਿੰਨੀ ਜੱਚਦੀ ਜੱਚਦੀ ਹੈ ਨਾ?
ਨਹੀਂ ਆਹਾ ਇਧਰੋਂ ਦਿਖਾ ਫਿਰ, ਫਿਰ ਪਤਾ ਲੱਗਣਾ
ਹਾਂ, ਮੈਂ ਕਹਿੰਦੀ ਸੀ ਨਾ ਤੁਹਾਨੂੰ ਵੀ ਤੁਸੀਂ ਪਾਓ ਇੱਕ ਵਾਰੀ ਮੇਰੀ ਪਸੰਦ ਦੀ ਚੀਜ਼।
ਬਾਈ। ਆਹਾ ਨਹੀਂ ਹੁਣ ਵੈਸੇ ਵਧੀਆ ਲੱਗਦੀ ਪਾਈ ਵੀ ਹਨਾ ਹੈ ਮੰਮੀ।
ਸੋਹਣੀ ਲੱਗਦੀ ਹੈ।
ਉੱਥੇ ਥੋੜਾ ਜਿਹਾ ਐਂ ਲੱਗਦਾ ਤਾਂ ਵੀ ਯਾਰ ਉਹ ਜੇ ਆਊਟ ਜਿਹਾ ਲੱਗਦਾ ਤਾ।
ਔਟ ਜਾ ਉੱਥੇ ਔਟ ਜਾ ਲੱਗਦਾ ਤਾਂ ਹੁਣ ਠੀਕ ਲੱਗਦੀ ਹੈ।
ਮੰਮੀ ਜਿੱਦਣ ਇਹਨਾਂ ਨੇ ਲੱਤੀ ਤੀ ਨਾ
ਹੁਣ ਆਹ ਝਾਲਰਾਂ ਜਿਹੀਆਂ ਲਾਉਂਦੀ
ਹਾਂ, ਕੁੰਡੇ ਲਮਕਦੇ ਆ।
ਦੂਸਰੀ ਹਨਾ, ਮੈਂ ਇਹਨਾਂ ਨੂੰ ਕਿਹਾ ਸੀ।
ਮੁੰਡੇ ਹੈ।
ਮੰਮੀ
ਟੋਲੀਆਂ ਲਮਕਾ ਲਓ।
ਹਾਂ
ਮੰਮੀ ਜਿੱਦਣ ਨਾ ਇਹਨਾਂ ਨੇ ਦੂਸਰੀ ਲੱਤੀ ਤੀ ਮਾਲਾ ਵੱਲੋਂ ਤੋਂ ਜਿਹੜੀ ਗਈ ਤੀ, ਉਦਣ ਇਹ ਕਹਿੰਦੇ ਕਹਿੰਦੇ ਮੈਨੂੰ ਜੱਚ ਨਹੀਂ।
ਹੂੰ
ਮੈਂ ਕਿਹਾ ਕੋਈ ਤੁਸੀਂ ਮੇਰੇ ਕਹੇ ਤੇ ਪਾ ਤਾਂ ਲਓ।
ਮੈਂ ਦੇਖਿਆ ਠੀਕ
ਹੂੰ
ਹਾਂ ਉਹ ਥੋੜੀ ਜਿਹੀ ਟਾਈਟ ਤੀ ਤਾਂ ਫਿਰ ਚੇਂਜ ਕਰਾਈ ਆ।
ਨਹੀਂ ਠੀਕ ਆ, ਚੇਂਜ ਕਰਵਾ ਲਈ, ਮਤਲਬ ਕਹਿਣ ਦਾ ਭਾਵ ਆਏ ਵੀ ਜੱਚਦੀ ਆ ਉਦਾਂ ਦੀ ਆਏ ਕਹਿੰਦੀ ਆ।
ਹਾਂ ਨਹੀਂ ਠੀਕ ਆ, ਚਲੋ ਭਾਈ ਧੰਨਵਾਦ ਮੈਡਮ ਜੀ ਤੁਹਾਡਾ ਬਹੁਤ ਬਹੁਤ।
ਹੋਰ ਹੋਰ ਵਧੀਆ ਏ, ਸੋਹਣੀ ਲੱਗਦੀ।
ਅੰਨਾ ਵੀ ਸੋਹਣਾ ਹੀ ਲੱਗਦਾ ਸੀ।
ਸਾਰਾ ਕੱਪੜਾ ਬਦਲ ਕੇ ਪਾਉਣਾ ਚਾਹੀਦਾ
ਹਾਂ ਇਹ ਤਾਂ
ਅੰਨੇ ਵੀ ਨਹੀਂ ਸੋਹਣੇ ਲੱਗਦੇ, ਅੰਨੇ ਵੀ ਨਹੀਂ ਸੋਹਣੇ ਲੱਗਦੇ ਉਹ ਸੀ ਯਾਰ।
ਜਿਹੜਾ ਆਉਂਦਾ।
ਦੇਖ ਲਾ ਮੰਮੀ ਹੁਣ ਦੂਏ ਪਾਸੇ ਨੂੰ ਹੋ ਗਈ।
ਆ ਚੱਲ ਨਹੀਂ ਠੀਕ ਹੈ, ਠੀਕ ਹੈ, ਨਹੀਂ ਸੋਹਣਾ ਲੱਗਦਾ, ਨਜ਼ਰ ਨਹੀਂ ਲੱਗੂਗੀ।
ਬਸ ਉਹ ਸੋਹਣ ਹਾਂ ਨਹੀਂ ਮੰਮੀ ਦੇਖੋ ਨਾ ਤੁਸੀਂ ਮਾੜੇ ਲੱਗਦੇ ਨਾ ਤੁਸੀਂ ਚੰਗੇ, ਠੀਕ ਠੀਕ ਲੱਗਦੇ ਵਧੀਆ।
ਹਾਂ
ਹਾਂ
ਬਸ ਠੀਕ ਆ।
ਬਰਾਬਰ ਜਿਹਾ।
ਹਾਂ ਨਾ ਨਾ ਠੀਕ ਆ ਠੀਕ ਆ, ਚੱਲ ਚੱਲ ਬਸ ਠੀਕ ਆ।
ਸਾਰੀਆਂ ਹੁਣੇ ਲਾ ਦੇਣੀਆਂ।
ਬਸ ਪੁੱਤ, ਹੋਰ ਦੇ ਤਾਂ ਸਹੀ।
ਇਹਨੇ ਤਾਂ ਹੁਣੇ ਲਾ ਦੇਣੀਆਂ ਸਾਰੀਆਂ ਹੀ, ਉਹ ਤਿੰਨ ਚਾਰ ਲਾਤੀਆਂ।
ਬਸ ਰਾਹ 'ਚ ਗੱਡੀ 'ਚ ਤਾਰ ਲੈਣੀ ਆ, ਘਰੇ ਵੀ ਨਹੀਂ ਪਹੁੰਚ ਪਾਉਣਾ।
ਬਚ ਪੁੱਤ, ਹੁਣ ਬਚ ਬਚ ਮੰਮਾ ਦੇ ਵੀ ਲੱਗ ਗਈ।
ਤੇ ਮੈਂ ਹੁਣ ਉਹ ਸਮਾਨ ਸਮੂਨ ਦੇਖਾਂ ਕਿੱਥੇ ਗੁਲਾਬ ਜਾਮਣਾ ਦੂਈਆਂ ਹੋਰ ਸਮਾਨ।
ਅੱਛਾ।
ਲਓ ਜੀ ਪਹੁੰਚ ਗਏ ਖਾਲਸਾ ਸਵੀਟਸ ਤੇ। ਬਹੁਤ ਸੋਹਣੀ ਸੋਹਣੀਆਂ ਮਠਿਆਈਆਂ ਪਈਆਂ ਬਾਈਆਂ ਕੋਲ। ਤੇ ਇੱਧਰ ਪੇਸਟੀਆਂ। ਹਾਂ ਕੇਕ ਮਿੱਤਰ ਇੱਕੇ ਵੈਰਾਈਟੀ ਆ, ਇਹੀ ਰਹਿੰਦਾ ਏ।
ਹਾਂ, ਇੱਕ ਹੈ ਜੀ।
ਅੱਛਾ ਇਹ ਤਾਂ ਫੇਰ ਕੰਮ ਖਰਾਬ ਹੋ ਗਿਆ। ਇਹ ਕਿੰਨੇ ਕਿਲੋ ਵਾਲਾ?
ਇਹ ਕਿਲੋ ਦਾ ਹੈ।
ਅੱਛਾ ਆਪਸ਼ਨ ਤਾਂ ਫਿਰ ਹੁਣ ਕੋਈ ਰਹੀ ਨਹੀਂ ਯਾਰ, ਇਹ ਕਿਆ ਕਰਿਆ ਜਾਵੇ।
ਲੱਤ ਲੁੱਤ ਠੀਕ ਹੋ ਗਈ?
ਕੀ ਆ ਬਾਈ ਕਹਿੰਦੇ ਬਾਕੀ ਨਾ ਅੱਜ ਤਿਆਰੀ ਇੱਕ ਕਰਿਆ ਕਿ ਲੱਗ ਗਏ ਬਾਕੀ?
ਨਹੀਂ, ਤਿਆਰ ਕਈ ਸਾਢੇ ਛੇ ਸੌ ਲੱਗ ਗਿਆ।
ਲੱਗ ਗਏ ਹੈਂ, ਠੀਕ ਆ। ਚੱਲ ਫਿਰ ਕਰਦੇ ਮੇਰਾ ਬਾਈ ਇਹੀ ਕਰਦੇ ਫਿਰ ਹੁਣ।
ਹੋਰ ਤਾਂ ਹੁਣ ਕੋਈ ਆਪਸ਼ਨ ਹੈ ਨਹੀਂ। ਤੇ ਜੈਸਮੀਨ ਦਾ ਥੋੜਾ ਜਿਹਾ ਔਖਾ ਹੋ ਜਾਣਾ, ਜੈਸਮੀਨ ਨੇ ਖਾਣਾ ਨਹੀਂ ਇਹ। ਚਲੋ ਜੈਸਮੀਨ ਦਾ ਤਾਂ ਵੈਸੇ ਵੀ ਹੁਣ ਇਹਦੇ ਕਰਕੇ ਬੰਦ ਕਰਿਆ ਹੋਇਆ ਸਾਰਾ ਕੁਝ ਹੈ ਨਾ, ਉਹਨੂੰ ਚਲੋ ਹੋਰ ਕੁਝ ਲੈ ਜਾਂਗੇ ਖਾਣ ਨੂੰ। ਕੇਕ ਕੂਕ ਬਾਹਰ ਦੀਆਂ ਚੀਜ਼ਾਂ ਸਾਰੀਆਂ ਜੈਸਮੀਨ ਦੀਆਂ ਬੰਦ ਹੀ ਕੀਤੀਆਂ ਹੋਈਆਂ। ਇਹਦੇ ਪਰ ਉਹ ਲਿਖਦੀ ਯਾਰ, ਮੈਰਿਜ ਐਨੀਵਰਸਰੀ ਲਿਖਦੀ। ਤੇ ਲਿਖਾ ਲਈਏ ਭਾਈ ਐਨੀਵਰਸਰੀ, ਚਾਹੇ ਇਕੱਲੀ ਐਨੀਵਰਸਰੀ ਉਹ ਲਿਖ ਦੇ। ਹਾਂ, ਹੈਪੀ ਐਨੀਵਰਸਰੀ। ਹਾਈ ਆ ਦੇ ਰੈਡੀਮੇਡ ਸੌਦਾ ਹੀ ਲਿਆਂਦਾ ਮਿੱਤਰ ਹੈ। ਆ ਵੀ ਠੀਕ ਹੈ ਯਾਰ, ਰੈਡੀਮੇਡ ਸੌਦਾ ਹੈ, ਲਿਖਣ ਲੁਖਣ ਵਾਲਾ ਕੰਮੇ ਚੱਕਤਾ। ਲਓ ਜੀ, ਕੈ ਕੇਕ ਆਪਣਾ ਹੋ ਗਿਆ ਪੈਕ।
ਹੋਰ ਜੀ ਸਰ, ਕਿਆ ਮਿਲੂ ਬੰਦਾ?
ਹੋਰ ਤਾਂ ਬਸ ਮਿੱਤਰ, ਤੇ ਬਾਕੀ ਹੁਣ ਭਾਈ ਕਰੀਏ ਫਿਰ ਤਿਆਰੀ ਘਰਦਿਆਂ ਨੂੰ ਲੈ ਕੇ ਘਰਾਂ ਦੇ ਕਰਕੇ ਤਿਆਰ ਤੁਰੀਏ ਫਿਰ ਭੈਣ ਕੋਲ ਨੂੰ। ਘਰ ਦੇ ਤਾਂ ਵੈਸੇ ਰੈਡੀ ਹੋਣੇ ਆ, ਮੈਂ ਹੀ ਥੋੜ੍ਹਾ ਜਿਹਾ ਲੇਟ ਆ। ਘਰਾਂ ਜਾ ਕੇ ਦੇਖਦੇ ਆ ਹੁਣ, ਵੈਸੇ ਉਹ ਤਾਂ ਰੈਡੀ ਹੋਣੇ। ਲਿਆ ਵੀ ਮਿੱਤਰਾ, ਪੇਮੈਂਟ ਮੈਂ ਕਰਾਉਂਦਾ ਉੱਧਰ ਨੂੰ ਜਾ ਕੇ ਹੈਂ। ਲਓ ਜੀ, ਕੇਕ ਆਪਣਾ ਹੋ ਗਿਆ ਰੈਡੀ, ਮਿਲਦੇ ਆ ਫਿਰ ਹੁਣ ਪੇਮੈਂਟ ਕਟਾਈਏ, ਘਰਾਂ ਜਾ ਕੇ ਮਿਲਦੇ ਤੁਹਾਨੂੰ। ਲਓ ਜੀ, ਸਮਾਨ ਭਾਈ ਸਾਡਾ ਆ ਗਿਆ ਲੱਕੀ ਬਾਈ ਤੋਂ।
ਪੁੱਤ
ਪਹਿਲਾਂ ਮੈਨੂੰ ਪ੍ਰਾਹੁਣਾ ਸਾਹਿਬ ਨੇ ਦੱਸਿਆ ਨਹੀਂ, ਨਹੀਂ ਤਾਂ ਮੈਂ ਜਦ ਕੇਕ ਲੈ ਕੇ ਆਇਆ ਤਾਂ ਉਦੋਂ ਹੀ ਲਿਆਣਾ ਤਾਂ ਡੱਬਾ ਹਨਾ, ਤੇ ਬਾਅਦ ਵਿੱਚ ਫੋਨ ਆਇਆ, ਕੇਕ ਮੈਂ ਪਹਿਲਾਂ ਲਿਆਇਆ ਤਾਂ ਫੇਰ ਭਾਈ ਡੱਬਾ ਇਹ ਹੁਣ ਲਿਆਂਦਾ ਤੇ ਆ ਸਮੋਸੇ ਲੈ ਕੇ ਆਂਦੇ ਪ੍ਰਾਹੁਣਾ ਸਾਹਿਬ ਨੇ।
ਹਲ ਇਹ ਵੀ ਆ।
ਹੁਣ ਮੈਂ ਮੰਮੀ ਦੇਖ ਲਾ ਹੈਂ, ਹੁਣ ਫੋਨ ਕਰੀ ਜਾਣਾ, ਉਹ ਆ ਜਾਓ, ਸਮਾਨ ਸਾਰਾ ਸਾਡੇ ਸਿਰ 'ਤੇ ਸਿੱਟਤਾ।
ਹਾਂ, ਇਹਨਾਂ ਦਾ ਵੀ ਮੈਨੂੰ ਆਉਣਾ ਪੈਣਾ, ਹੁਣ
ਪਰ ਇੱਕ ਚੀਜ਼
ਹਾਂ,
ਜਾਣਾ ਪੈਣਾ।
ਆ, ਸਾਡੇ ਬਗੈਰ ਕੇਕ ਨਹੀਂ ਕੱਟ ਸਕਦੇ ਉਹ।
ਹਾਂ, ਕੇਕ ਹੀ
ਉਹ ਕੇਕ ਕਿੱਥੇ ਕੱਟਣਾ, ਕੇਕ ਤਾਂ ਸਾਡੇ ਕੋਲ ਪਿਆ।
ਕਹਿੰਦੇ ਸਾਡੇ ਬਗੈਰ ਕੇਕ ਨਹੀਂ ਕੱਟ ਸਕਦੇ,
ਹੋਰ ਕਿਆ, ਸਾਡੇ
ਹੁਣ ਸਾਨੂੰ ਐ ਨਹੀਂ ਕਹੂੰਗਾ ਛੇਤੀ ਆ ਜਾ, ਛੇਤੀ ਆ ਜਾ, ਕੇਕ ਆਊਗਾ।
ਵੀ ਅਸੀਂ ਕੇਕ ਕੱਟ ਲੈਣਾ
ਹਾਂ ਸਾਡੇ ਬਗੈਰ ਕੁਝ ਨਹੀਂ ਕਰ ਸਕਦੇ, ਸਾਰਾ ਸਮਾਨ ਸਾਡੇ ਕੋਲ ਪਿਆ।
ਹਾਂ, ਕੇਕ ਕੇਕ ਹੀ ਸਾਡੇ ਹੱਥ, ਸਾਰਾ ਸਮਾਨ ਸਾਡੇ ਕੋਲ ਪਿਆ।
ਹਾਂ
ਐ ਨਹੀਂ ਕਹਿ ਸਕਦੇ ਵੀ ਅਸੀਂ ਕੇਕ ਕੱਟਣ ਲੱਗੇ, ਆ ਜਾਓ,
ਹੋਰ
ਹਾਂ, ਹੋਰ ਹੋਰ ਸਮਾਨ ਇਹ ਸਾਰਾ ਸਾਡੇ ਕੋਲ ਆ, ਉਹਨਾਂ ਨੇ ਕਿਆ ਕਰਨਾ?
ਛੇਤੀ ਆ ਜਾਓ।
ਹੋਰ
ਚੋਰ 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 ਭਾਜੀ, ਨਹੀਂ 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 ਨਹੀਂ
ਕਿਆ ਹੋਇਆ?
ਉਹ ਨਹੀਂ।
ਨਹੀਂ। ਭਾਜੀ ਨੂੰ ਗਿਫਟ ਲੱਤੇ ਮੈਂ ਬਰਥਡੇ ਨੂੰ, ਭਾਜੀ ਚੈੱਕ ਕਰ ਰਹੇ ਆ ਤਾਂ ਕਿ ਮੈਂ ਕਿਹਾ ਚੋਰ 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 ਭਾਜੀ ਨਹੀਂ।
ਉਹ ਨਹੀਂ ਭਾਈ, ਆਏ ਨਾ ਕਰ, ਗਿਫਟਾਂ ਵਾਲਾ ਗਿਫਟਾਂ ਨੂੰ ਗਿਫਟ ਰਹਿਣ ਦੇ ਯਾਰ, ਆਏ ਨਾ ਨਾ ਕਰ।
ਭਾਜੀ ਆਏ ਨਾ ਨਾ ਕਰੋ।
ਤੇ ਲਓ ਭਾਈ, ਹੁਣ ਸਮਾਨ ਸਾਡਾ ਹੋ ਗਿਆ ਸਾਰਾ ਰੈਡੀ ਹਨਾ, ਆਪਣਾ ਕੇਕ ਵੀ ਆ ਗਿਆ ਤੇ ਡੱਬਾ ਵੀ ਆ ਗਿਆ, ਸਮੋਸਾ। ਹੋਰ ਕੋਈ ਸਮਾਨ ਤਾਂ ਨਹੀਂ ਕਿਹਾ ਉਹਨਾਂ ਨੇ?
ਨਹੀਂ, ਕਿੰਨੇ ਕਿਹਾ ਇੱਕ ਪਾਸ ਆਪਾਂ ਨੇ ਗਿਫਟ ਚੱਕਣਾ ਨਾਲ।
ਨਾ ਨਾ ਬਸ।
ਗਿਫਟ ਚੱਕਣਾ ਹਨਾ, ਗਿਫਟ ਕਿੱਥੇ ਆ?
ਹੂੰ।
ਗਿਫਟ ਮੈਨੂੰ ਲੱਗਦਾ ਮੈਂ ਗੱਡੀ 'ਚ ਰੱਖਤਾ ਸ਼ਾਇਦ।
ਨਾ, ਗੱਡੀ 'ਚ ਪਿਆ ਤਾਂ।
ਰੱਖਤਾ? ਪੱਕੀ ਗੱਲ ਆ, ਦੇਖ ਲਓ ਕਿਤੇ ਉਹੀ ਕੰਮ ਨਾ ਹੋ ਜਾਵੇ।
ਨਾ ਨਾ, ਮੈਂ ਰੱਖਤਾ ਤਾਂ ਗੱਡੀ 'ਚ। ਨਹੀਂ ਨਹੀਂ, ਗੱਡੀ 'ਚ ਪਿਆ ਤਾਂ।
ਹਾਂ
ਬਾਟੀ ਕੱਢਿਆ ਤਾਂ ਨਹੀਂ ਵਿੱਚੇ ਆ।
ਕੋਈ ਨਾ, ਆਪਾਂ ਕਿਹੜਾ ਪੰਜ ਸਮੁੰਦਰ ਜਾਣਾ, ਇੱਥੇ ਤੇ ਮੋੜ ਆਉਂਗੇ ਜੇ ਰਹਿ ਗਿਆ।
ਗੱਡੀ ਲੈ ਟਾਈਮ ਤਾਂ ਦੇਖ ਲਓ, ਪਹਿਲਾਂ
ਸੱਤ ਸਮੁੰਦਰ,
ਫੇਰ ਟਾਈਮ ਬਹੁਤ ਹੁੰਦਾ ਏ।
ਹੀ ਲੇਟ ਹੋਏ ਵੇ।
ਪੰਜ ਸਮੁੰਦਰ ਕਹਿਤਾ, ਸੱਤ ਸਮੁੰਦਰ ਕਹਿਣਾ।
ਹਾਂ ਚਲੋ ਬਾਕੀ ਹੁਣ ਸਮਾਨ, ਚਲੋ ਭਾਈ ਫੇਰ ਕਰੋ ਕਰੋ ਤਿਆਰੀ, ਚੱਕੋ ਫਿਰ ਮੰਮੀ ਮੰਮੀ ਚਲੋ ਫਿਰ।
ਚਲੋ ਪੰਜ ਸਮੁੰਦਰ ਤਾਂ ਸੱਤ ਸਮੁੰਦਰ ਪਾਰ। ਚਲੋ ਚਲੋ ਬਾਈ, ਮੈਂ ਤਾਂ ਨੂਰ ਨੂੰ ਚੱਕਣਾ ਸਮਾਨ ਆਪਣਾ ਆਪ
ਆ ਡੱਬੇ ਨੂੰ ਲਿਫਾਫੇ 'ਚ ਪਾ ਲਓ। ਆ ਡੱਬਾ,
ਨੂਰ, ਨੂਰ ਨੇ ਨੂਰ
ਥੱਲੇ।
ਓਹੋ ਡੱਬਾ ਲਿਫਾਫਾ ਕਿੱਥੇ ਆ?
ਦੇ ਪਾਪਾ ਨੂੰ ਚੱਕ ਲੈ। ਉਹ ਲਿਫਾਫਾ ਪਤਾ ਨਹੀਂ ਕਿੱਥੇ ਹੁਣ।
ਉਹ ਜਿਹੜਾ ਬੜਾ ਤਾ
ਇਹ ਤਾਂ ਏਦਾਂ ਹੀ ਜਾ ਹੋਣਾ ਭਾਈ।
ਬੜਾ ਲਫਾਫਾ ਇਹਦੇ
ਹਾਂ, ਲਿਫਾਫੇ ਕਿੱਥੋਂ?
ਲਿਫਾਫੇ 'ਚ ਪਾਉਣਾ, ਲਿਫਾਫੇ 'ਚ। ਜੈਸਮੀਨ ਉੱਠੋ ਫਿਰ,
ਚਲੋ ਮੰਮੀ, ਨੂਰ ਨੂੰ ਨੂਰ ਦੇ ਪਾਪਾ ਕੋਲ ਮੂਹਰੇ ਫੜਾ ਦਿਓ।
ਚੱਲ ਪੁੱਤ।
ਮਨਕੀਰਤ ਨੂੰ ਚੱਕ ਲੈ ਤੁਸੀਂ, ਕੇਕ ਚੱਕ ਲੂੰਗੀ ਮੈਂ।
ਚਲੋ ਚਲੋ ਕਹਿੰਦੀ ਚਲੋ।
ਚਲੋ ਪਾਪਾ।
ਬਈ ਚੱਲ ਬਾਟੀ ਚੱਕ ਨੂੰ।
ਅੱਜ ਭਾਈ ਸਾਡੇ ਨਾਲ ਬਾਈ ਵੀ ਚੱਲਿਆ ਵਾ, ਇੱਧਰ ਬੁਲਾਓ ਮਾੜੀ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਚੱਲੀਏ ਪੁੱਤ।
ਲੈ ਭਾਈ ਚਲੋ ਫੇਰ ਹੁਣ ਚੱਲੀਏ। ਚਾਬੀ ਗੱਡੀ ਦੀ ਕੋਲੇ ਆ। ਪਾਪਾ ਜੀ ਦੀ ਡਿਊਟੀ ਭਾਈ ਅੱਗੇ ਵਾਲੀ ਹੁੰਦੀ ਜਿਹੜੀ ਹੈ ਪਾਪਾ ਜੀ, ਉਹੀ ਡਿਊਟੀ ਚੱਲ ਰਹੀ ਆ।
ਹਾਂ ਯਾਰ, ਤੁਸੀਂ ਤਾਂ ਰਹੋ ਤਾਂ ਪਕੌੜੇ ਠੰਡੇ ਹੋ ਜਾਣੇ ਜਦੋਂ ਤੁਸੀਂ ਪਹੁੰਚਣਾ।
ਉਹ ਪਕੌੜਿਆਂ ਦੀ, ਪਕੌੜੇ ਕਿਤੇ ਉੱਥੇ ਵਿਆਹ ਧਰਿਆ ਵਾ ਜੀ, ਹੱਦ ਹੋ ਗਈ।
ਹੈਂ।
ਕੋਈ ਨਾ, ਅਸੀਂ ਨੂਰ ਦੇ ਪਾਪਾ ਦੇ ਜਨਮ ਦਿਨ ਤੇ ਤੁਹਾਨੂੰ ਨਾਲੇ ਲੈ ਕੇ ਜਾਣਾ ਅਸੀਂ।
ਹਾਂ ਨਹੀਂ ਇਹ ਇਹ ਇਹਦਾ ਬਾਈ ਪਾਪਾ ਜੀ ਗੱਲ ਬਾਅਦ ਆ ਪੱਕਾ ਹੈ, ਚਾਹੇ ਘਰਾਂ ਕੋਈ ਹੋਰ ਨਾ ਛੱਡਣਾ ਪਵੇ।
ਹਾਂ
ਹਾਂ, ਨਹੀਂ, ਛੋਟੂ ਦਾ ਮੰਜਾ ਆਪਾਂ ਉਰੇ ਵਿਹੜੇ 'ਚ ਢਾ ਦੇਣਾ।
ਹਾਂ ਬਾਈ, ਬਾਈ ਦੇ ਜਨਮ ਦਿਨ ਨੂੰ ਨਾ ਪਾਪਾ ਜੀ ਨੂੰ ਲੈ ਕੇ ਜਾਣਾ ਜ਼ਰੂਰ ਨਾਲ।
ਹੋਰ ਮੇਰੇ ਮੁੰਡੇ ਦਾ ਜਨਮ ਦਿਨ ਹੋਊਗਾ, ਮੈਂ ਫੇਰ ਨਹੀਂ ਜਾਊਂਗਾ।
ਤੇ ਹੋਰ ਹੋਰ ਹਾਂ ਉਹ ਨਾਲੇ ਨਾਲੇ ਭਾਈ ਸਾਡੇ
ਐਤਕੀ ਜ਼ਰੂਰ ਲੈ ਕੇ ਜਾਣਾ, ਚਾਹੇ ਮੈਂ ਨਾ ਰਹਿ ਜਾਵਾਂ, ਤੁਹਾਨੂੰ ਜ਼ਰੂਰ ਨਾਲ ਲੈ ਕੇ ਹੀ ਜਾਣਾ ਅੱਜ।
ਨਹੀਂ ਨਹੀਂ ਲੈ ਕੇ ਜਾਣੇ, ਜ਼ਰੂਰ ਲੈ ਕੇ ਜਾਣੇ ਆ। ਤੇ ਚਲੋ ਭਾਈ ਗੱਡੀ ਤਿਆਰ ਆ, ਆ ਜਾਓ ਫਿਰ।
ਚਲੋ ਚਲੋ, ਪਕੌੜੇ ਠੰਡੇ ਹੁੰਦੇ ਆ।
ਪਕੌੜੇ ਪਾਪਾ ਜੀ ਕਹਿੰਦੇ ਪਕੌੜੇ ਠੰਡੇ ਹੁੰਦੇ ਆ। ਆ ਸਮਾਨ ਹੱਥ 'ਚ ਫੜਨਾ, ਹੱਥ 'ਚ ਫੜ ਲਓ, ਥੋੜਾ ਹੀ ਆ ਨਾ।
ਗੱਬੇ ਰੱਖ ਲੈਣਾ ਇਹਨਾਂ ਨੇ ਪਿੱਛੇ, ਦੋ ਜਣੇ ਬਹਿ ਕੇ ਗੱਬੇ।
ਆਹੋ ਆ ਫੜ ਲਓ,
ਨਿਕਲ
ਪਿੱਛੇ ਔਖਾ ਹੋ ਜਾਣਾ ਭਾਈ।
ਬੈਠ ਹੋ ਜਾਣਾ ਫੇਰ ਮੂਹਰੇ ਤਾਂ ਅਸੀਂ ਉਹ ਸਾਤੇ ਬੈਠ ਹੋਣਾ ਦੋਹਾਂ ਤੇ। ਤੇ ਬੈਠੋ ਬੈਠੋ ਬੈਠੋ।
ਬੈਠਾ ਮੈਂ।
ਕਿ ਡਿੱਗੀ ਖੋਲਦੀ ਹੈ? ਨਹੀਂ ਡਿੱਗੀ ਖੋਲਣੀ, ਡਿੱਗੀ ਖੋਲ ਲਓ,
ਡਿੱਗੀ ਖੋਲ ਦੋ, ਕਿਉਂਕਿ ਮੇਰੇ ਕੋਲ ਕੇਕ ਵੀ ਆ, ਫਿਰ ਜੈਸਮੀਨ ਤੇ ਫੜ ਨਹੀਂ ਹੋਣਾ।
ਡਿੱਗੀ ਖੋਲ ਲਓ ਫਿਰ, ਡਿੱਗੀ ਖੋਲ ਲਓ, ਕੋਈ ਗੱਲ ਨਹੀਂ।
ਡਿੱਗੀ ਖੋਲੋ ਮਾੜੀ ਜਿਹੀ ਤੁਸੀਂ।
ਨੂਰੂ ਵਿੱਚ ਬੈਠੀ ਓਏ, ਆ ਦੇਖ ਆ ਦੇ ਬੈਠ ਗਈ।
ਹੂੰ, ਉਹ ਤਾਂ ਬੈਠ ਗਈ ਸੀਟ ਬੁੱਕ ਆ।
ਉਹ ਪਿੱਛੇ ਨੂੰ ਦੇਖੀ ਜਾਂਦੀ ਵੀ ਡਿੱਗੀ ਖੁੱਲ ਗਈ ਉੱਧਰ।
ਡੱਬਾ ਫਿਰ ਉੱਪਰ ਉਹ ਰੱਖ ਲਓ। ਫੋਟੋ ਕਿੱਥੇ ਆ?
ਰੱਖੋ ਰੱਖੋ ਭਾਈ ਸਮਾਨ।
ਕਿੱਥੇ ਆ ਗਿਫਟ?
ਨਾਲੇ ਕਹੀ ਜਾਂਦੇ ਗੱਡੀ 'ਚ ਰੱਖਤਾ।
ਉਹ ਤੇ ਤਾਂ ਮੂਹਰੇ ਪਿਆ ਤਾਂ।
ਗੱਡੀ 'ਚ ਪਿਆ ਪਿਆ ਮੁਰੇ।
ਆ ਇਹ ਰੱਖੋ ਉਹਨੂੰ।
ਲਓ ਭਾਈ ਗਿਫਟ ਵੀ ਅਸੀਂ, ਮੈਂ ਵੀ ਕਹਾਂ ਮਾਂ ਨਾਲੇ ਕਹੀ ਜਾਂਦੇ ਗੱਡੀ 'ਚ ਰੱਖਤਾ, ਨਾਲੇ ਕਹੀ ਜਾਂਦੇ ਗਿਫਟ ਕਿੱਥੇ ਆ।
ਨਹੀਂ, ਏਦਾਂ ਹੀ ਆ ਗਿਆ।
ਬਸ ਪਰਸ ਨਹੀਂ ਰੱਖਣਾ ਆਪਣਾ।
ਪਰਸ ਵੀ ਮੇਰਾ ਰੱਖਿਆ।
ਪਰਸ ਵੀ ਰੱਖੇ ਦੋ ਵਿੱਚੇ,
ਹਾਂਜੀ,
ਲੱਭ ਗਈ ਕਹਿੰਦੀ। ਤੇ ਚਲੋ ਫੇਰ ਹੁਣ ਚੱਲਦੇ ਆ ਜੀ, ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਉੱਥੇ ਜਾ ਕੇ ਹੀ ਮਿਲਾਂਗੇ ਹੁਣ ਅਗਲੇ ਬਲੌਗ 'ਚ ਤੁਹਾਨੂੰ, ਪਨਿਆਲੀ ਪਹੁੰਚ ਗਏ। ਚੰਗਾ ਜੀ ਫੇਰ, ਸਤਿ ਸ਼੍ਰੀ ਅਕਾਲ।
ਉਹ ਮਾੜੀ ਜਿਹੀ ਖੋਲ ਦੋ।